ਕੁਲਵਿੰਦਰ ਕੌਰ।
ਕੀ ਗੱਲ ਹੋਈ ਹੈ ਜੀ?
ਮੇਰੇ ਨਾਲ ਡੈਡੀ ਨੂੰ ਕਿਸੇ ਨੇ ਸੁੱਤੇ ਪਏ ਮਾਰ ਦਿੱਤਾ ਆ ਕੇ।
ਕੀ ਨਾਂ ਸੀ ਉਹਨਾਂ ਦਾ?
ਬਲਦੇਵ ਸਿੰਘ।
ਕਿਹੜੀ ਜਗ੍ਹਾ ਸੇਵਾ ਕਰਦੇ ਸੀ?
ਗੁੱਜਰ ਸ਼ਾਹ ਵਾਲੀ ਮੰਗਿਆਰੀ ਵਾਲੀ ਸਰਕਾਰ ਦੀ।
ਅੱਛਾ, ਤੇ ਕੀ ਗੱਲ ਹੋਈ ਹੈ, ਕੀ ਲੱਗਦਾ ਤੁਹਾਨੂੰ?
ਮੈਂ ਤੁਹਾਨੂੰ ਦੱਸਦੀ ਹਾਂ, ਡੈਡੀ ਨੂੰ ਨਾ ਮਹੀਨਾ ਹੋ ਗਿਆ ਵਾ, ਕੱਲ ਪਰਸੋਂ ਦੀ ਗੱਲ ਆ, ਪਰਸੋਂ ਫੇਰ ਐਸਾ ਪੰਮਾ ਹੈਗਾ ਵਾ, ਉਹਨੇ ਧਮਕੀਆਂ ਦਿੱਤੀਆਂ, ਮੈਂ ਬਾਬਾ ਮਾਰ ਦੇਣਾ, ਮੈਂ ਬਾਬਾ ਮਾਰ ਦੇਣਾ। ਸਾਨੂੰ ਤੇ ਹੁਣ ਜੇ ਇਹੋ ਹੀ ਮਿਲਦਾ ਤੇ ਇੰਨੀ ਮਰਵਾਇਆ ਫਿਰ ਬਾਬਾ। ਮੈਂ ਤੇ ਇਹੋ ਹੀ ਚਾਹੁੰਦੀ ਹਾਂ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਜਿਹਨੇ ਸਾਡੇ ਪਿਓ ਨੂੰ ਮਰਵਾਇਆ ਵਾ।
ਕਿੰਨੇ ਚਿਰ ਦੇ ਸੇਵਾ ਕਰ ਰਹੇ ਸੀ?
ਇਹਨਾਂ ਨੂੰ ਮੇਰੇ ਵਿਆਹ ਨੂੰ 20 ਸਾਲ ਹੋ ਚੱਲੇ, ਮੇਰੇ ਵਿਆਹ ਤੋਂ ਪਹਿਲਾਂ ਦੇ ਕਰਵਾਨੇ 25 26 ਸਾਲ ਹੋ ਚੱਲੇ ਇਹਨਾਂ ਨੂੰ।
ਇਸ ਤੋਂ ਪਹਿਲਾਂ ਕੋਈ ਸਰਕਾਰੀ ਜੌਬ ਕਰਦੇ ਸੀ?
ਹਾਂਜੀ, ਗਵਰਨਮੈਂਟ ਜੌਬ ਕਰਦੇ ਸੀ।
ਤੇ ਕਿੰਨਾ ਚਿਰ ਹੋ ਗਿਆ?
ਇਹਨਾਂ ਨੇ ਸਰਕਾਰਾਂ ਦੇ ਕਰਕੇ ਆਪਣੀ ਰਿਟਾਇਰਮੈਂਟ ਲੈ ਲਈ ਆ, ਆਪ ਲਿੱਤੀ ਰਿਟਾਇਰਮੈਂਟ ਵੀ ਨਹੀਂ ਮੈਂ ਇਹਨਾਂ ਦੀ ਨੌਕਰੀ ਕਰਾਂਗਾ, ਮੈਂ ਦੂਜਿਆਂ ਦੀ ਨੌਕਰੀ ਨਹੀਂ ਕਰ ਸਕਦਾ, ਮੈਂ ਮਾਲਕਾਂ ਦੀ ਨੌਕਰੀ ਕਰਨੀ ਹੈ।
ਹੁਣ ਕੀ ਮੰਗ ਕਰਦੇ?
ਮੈਂ ਮੰਗਿਆ ਹੈ ਕਰਦੀ ਜਿਹਨੇ ਮੇਰੇ ਪਿਓ ਨੂੰ ਮਾਰਿਆ ਨਾ, ਮੈਂ ਉਹਨੂੰ ਕਾਤਲ ਨੂੰ ਸਜ਼ਾ ਚਾਹੁੰਦੀ ਆ।
ਕਾਤਲ ਤੁਸੀਂ ਗਏ, ਉਹ ਭੱਜ ਗਿਆ ਘਰੋਂ?
ਮੈਂ ਕਹਿੰਦੀ ਉਹਨੇ ਸਕੂਟਰ ਸਟਾਰਟ ਕੀਤਾ ਉਸੇ ਟਾਈਮ ਗੈਪ। ਜੇ ਮੇਰੀ ਗੱਲ ਸੁਣੋ, ਜੇ ਉਹ ਸੱਚਾ ਹੁੰਦਾ, ਸਾਰਾ ਮਹੱਲਾ ਇਕੱਠਾ ਹੋ ਕੇ ਆਇਆ, ਕੀ ਗੱਲ ਉਹ ਨਹੀਂ ਆ ਸਕਦਾ ਸੀ? ਇੰਨਾ ਗੰਦ, ਅਰੇ ਮੇਰੇ ਪਿਓ ਨੂੰ ਨਹੀਂ ਖਤਰਾ, ਉਹਨਾਂ ਦੇ ਲਾਗੇ ਆ ਮੇਰੇ ਨਾਨਕੇ, ਉਹਨਾਂ ਨੂੰ ਵੀ ਖਤਰਾ। ਉਹਨੇ ਕਿਹਾ ਮੈਂ ਤੁਹਾਡੇ ਘਰ ਇੱਕ ਜੀ ਨਹੀਂ ਛੱਡਣਾ, ਮਾਰ ਦੇਣਾ ਸਭ ਨੂੰ।
ਰੱਖਦਾ ਕੀ ਕਾਰਨ?
ਉਹ ਸੋਚਦਾ ਵਾ ਮੇਰੀ ਜਨਾਨੀ ਇਹਨਾਂ ਨੇ ਮਾਰੀ, ਬਟ ਕੀ ਜਨਾਨੀ ਇਹਦੀਆਂ ਕਰਤੂਤਾਂ ਨਾਲ ਮਰੀ ਆ। ਜਦੋਂ ਜਗ੍ਹਾ ਜਗ੍ਹਾ ਮੂੰਹ ਮਾਰਨਾ, ਜਨਾਨੀ ਨੇ ਮਰਨਾ ਹੀ ਆ।
ਇਹ ਅੱਜ ਸਾਡੇ ਗਵਾਲ ਮੰਡੀ ਏਰੀਏ ਦੇ ਵਿੱਚ ਇੱਕ ਹੈਗੀ ਆ ਮਜ਼ਾਰ, ਇੱਥੇ ਇੱਕ ਸੇਵਾਦਾਰ ਸੀਗਾ ਬਜ਼ੁਰਗ ਬਲਦੇਵ ਸਿੰਘ। ਇਹਨਾਂ ਨੂੰ ਰਾਤ ਕੋਈ ਅਣਪਛਾਤਾ ਵਿਅਕਤੀ ਜਿਹੜਾ ਸਿਰ 'ਚ ਸੱਟ ਮਾਰ ਕੇ ਮਾਰ ਗਿਆ ਸੀਗਾ। ਉਹ ਫਿਰ ਸਾਨੂੰ ਹੁਣ ਇੰਟੀਮੇਸ਼ਨ ਆਈ ਆ, ਮੈਂ ਆਇਆ ਵਾਂ, SHO cantonment, ਬਾਕੀ ਅਫਸਰ ਸਾਹਿਬਾਨ ਵੀ ਪਹੁੰਚੇ ਨੇ, ਤੋ ਅਸੀਂ ਉਹ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਜੋ ਵੀ ਉਹਦੇ ਵਿੱਚ ਆਊਟਪੁੱਟ ਹੋਏਗੀ ਉਹ ਤੁਹਾਨੂੰ ਇੰਟੀਮੇਟ ਕਰਾਂਗੇ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਨਹੀਂ, ਸੀਸੀਟੀਵੀ ਕੈਮਰੇ ਚੈੱਕ ਕਰ ਰਹੀਆਂ ਨੇ ਸਾਡੀਆਂ ਟੀਮਾਂ, ਬਟ ਅਜੇ ਤੱਕ ਟੂ ਅਰਲੀ ਆ, ਅਜੇ ਸਾਡੇ ਹੱਥ ਕੁਝ ਨਹੀਂ ਆਇਆ।
ਸਰ, ਇੱਕ ਚੌਂਕੀ ਹੁੰਦੀ ਸੀ ਨਾਲ, ਬਿਲਕੁਲ ਬਿਲਕੁਲ ਹੀ ਦਰਗਾਹ ਦੇ ਬਿਲਕੁਲ ਨਾਲ ਹੈ, ਬੰਦ ਕਰ ਦਿੱਤੀ।
ਉਹ ਪਿਛਲੇ ਸਮੇਂ ਦੇ ਵਿੱਚ ਕੁਝ ਕੀਤੀ ਗਈ ਹੈਗੀ ਆ, ਉਹ ਸੀਨੀਅਰ ਅਫਸਰਾਂ ਦੇ ਹੁਕਮ ਨਾਲ ਹੀ ਹੋਈ ਸੀਗੀ, ਬਟ ਉਹਦੇ ਉੱਤੇ ਤੋਂ ਮੈਂ ਕੁਝ ਨਹੀਂ ਕਹਿ ਸਕਦਾ। ਲੇਕਿਨ ਸਾਡੀ ਪੈਟਰੋਲਿੰਗ ਜਿਹੜੀ ਹੈਗੀ ਆ ਵਗੈਰਾ, ਉਹ ਤੇ ਰੈਗੂਲਰ ਹੁੰਦੀ ਹੈ। ਬਾਕੀ ਇਹ ਜਿਹੜਾ ਕ੍ਰਾਈਮ ਹੈ ਉਹ ਸੈਂਸੇਸ਼ਨਲ ਹੈ ਔਰ ਉਹਨੂੰ ਅਸੀਂ ਜਲਦੀ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਲਗਾਤਾਰ ਇੱਕ ਮਹੀਨੇ ਤੋਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਸੀ ਜਾਨੋਂ ਮਾਰਨ ਦੀਆਂ ਉਹਨਾਂ ਨੂੰ।
ਹਾਂਜੀ, ਉਹਨਾਂ ਦੀ ਗੱਲ ਮੈਨੂੰ ਉਹਨਾਂ ਨੇ ਜ਼ਬਾਨੀ ਦੱਸਿਆ ਹੈਗਾ ਹੈ। ਉਹ ਅਸੀਂ ਬਜ਼ੁਰਗ ਜਿਹੜੇ ਡੈਥ ਹੋਈ ਆ ਉਹਨਾਂ ਦਾ ਕਾਲ ਡਿਟੇਲ ਵਗੈਰਾ ਪਾਵਾਂਗੇ, ਜੋ ਵੀ ਹੈਗਾ ਵਾ ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਦੋਸ਼ੀ ਨੂੰ।
ਠੀਕ ਹੈ, thank
ਜੀ।
ਰਿੰਕੂ ਜੀਐਮ ਜੀ, ਡਾਕਟਰ BR Ambedkar ਭਲਾਈ ਮੰਚ ਪ੍ਰੈਜ਼ੀਡੈਂਟ ਬੋਲਦਾ ਜੀ।
ਕੀ ਗੱਲ ਹੋਈ ਹੈ ਭਾਜੀ ਇੱਥੇ?
ਗੱਲ ਇਦਾਂ ਹੋਈ ਜੀ, ਗਵਾਲ ਮੰਡੀ ਵਿੱਚ ਇੱਕ ਬਾਬਾ ਜੀ ਦੀ ਦਰਗਾਹ ਵਾ, ਬਾਬਾ ਖਜੂਰਾਂ ਵਾਲੇ ਦੀ, ਬੜੀ ਪੁਰਾਣੀ ਦਰਗਾਹ, ਬੜੀ ਮਾਨਤਾ ਇਸ ਦਰਗਾਹ ਦੀ। ਤੇ ਉੱਥੇ ਆਪਣੇ ਬਜ਼ੁਰਗ ਨੇ ਬਲਦੇਵ ਸਿੰਘ ਜੀ, ਜੋ ਕਿ ਪਹਿਲਾਂ ਸਰਕਾਰੀ ਨੌਕਰੀ ਕਰਦੇ ਸੀ, ਰਿਟਾਇਰਮੈਂਟ ਤੋਂ ਬਾਅਦ ਉਹ ਗੱਦੀ ਨਸ਼ੀਨ ਹੋ ਗਏ ਸੀ, ਸੇਵਾਦਾਰ ਸੀ ਜੋ ਕਿ ਬਹੁਤ ਸੇਵਾ ਕਰਦੇ ਸੀ।
ਤੇ ਕਿਸ ਤਰ੍ਹਾਂ ਕਤਲ ਕੀਤਾ ਜਾ ਰਿਹਾ?
ਕਤਲ ਦੀ ਭਾਜੀ ਅਜੇ ਲੱਗਦਾ ਨਹੀਂ ਹੈ ਵੀ ਕਿੱਦਾਂ ਪਤਾ, ਪੁਲਿਸ ਆਈ, ਪੁਲਿਸ ਵੈਰੀਫਾਈ ਕਰਦੀ ਪਈ, ਇਨਵੈਸਟੀਗੇਸ਼ਨ ਚੱਲਦੀ ਪਈ ਹੈ। ਜਦ ਕਿ ਉਹਨਾਂ ਦੀ ਕੋਈ ਮਹੱਲੇ 'ਚ, ਗਵਾਲ ਮੰਡੀ 'ਚ ਜਿੰਨੇ ਵੀ ਸਾਡੀਆਂ ਮਾਤਾਵਾਂ ਭੈਣਾਂ ਵਾਂ, ਸਾਰੇ ਸਤਿਕਾਰਯੋਗ, ਉਹਨਾਂ ਨੂੰ ਪੈਰੀ ਪੈਣਾ ਕਰਦੇ ਸੀ। ਤੇ ਮੈਂ ਤਾਂ ਕਹਿੰਦਾ ਵੀ ਜੋ ਵੀ ਹੋਇਆ ਬਹੁਤ ਗਲਤ ਹੋਇਆ।
ਕੋਈ ਰੰਜਿਸ਼ ਸੀ ਪੁਰਾਣੀ ਕਿਸੇ ਨਾਲ ਜਾਂ ਫਿਰ?
ਕੁਝ ਉਹਨਾਂ ਦੇ ਪਰਿਵਾਰ ਦੇ ਲੋਕ ਦੱਸ ਰਹੇ, ਕਿਸੇ ਦਾ ਨਾਂ ਦੱਸ ਰਹੇ ਆ ਵੀ ਉਹਦੇ ਨਾਲ ਸਾਡੀ ਲਾਗਤਬਾਜੀ ਹੈ। ਤੇ ਇਹ ਤੇ ਹੁਣ ਪ੍ਰਸ਼ਾਸਨ ਜਾਂ ਪੁਲਿਸ ਅਫਸਰ ਹੀ ਵੈਰੀਫਾਈ ਕਰਨਗੇ ਨਾ।
ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਮੌਕੇ ਤੇ ਐਸਐਚਓ ਕੰਟੋਨਮੈਂਟ ਤੇ ਡੀਐਸਪੀ ਮਨਜੀਤ ਜੀ ਵੈਸਟ ਤੋਂ ਪਹੁੰਚ ਗਏ ਜੀ।
ਠੀਕ।